ਜੈ ਹਿੰਦ ਦੋਸਤੋ, ਮੈਂ ਹਾਂ akashvani ਨਿਊਜ਼ ਦਾ ਸਹਾਇਕ ਨਿਦੇਸ਼ਕ ਰਾਜੇਸ਼ ਬਾਲੀ। ਤੁਸੀਂ ਸਾਰਿਆਂ ਨੇ ਕੱਲ ਆਜ਼ਾਦੀ ਦਿਹਾੜੇ ਦਿਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸਾਡੇ ਪਿਆਰੇ ਦੇਸ਼ ਦੀ ਵਿਆਪਕ ਤਰੱਕੀ ਲਈ ਲਾਲ ਕਿਲੇ ਤੋਂ ਦਿੱਤਾ ਭਾਸ਼ਣ ਜ਼ਰੂਰ ਸੁਣਿਆ ਹੋਵੇਗਾ। ਅੱਜ ਅਸੀਂ ਇਸੇ ਦੇ ਕੁਝ ਵਿਸ਼ੇਸ਼ ਟੌਪਿਕਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਪ੍ਰਧਾਨ ਮੰਤਰੀ ਨੇ ਸਾਲ ਦੋ ਹਜ਼ਾਰ ਸੰਤਾਲੀ ਤੱਕ ਜਿਸ ਤਰ੍ਹਾਂ ਇੱਕ ਵਿਕਸਿਤ ਭਾਰਤ ਦਾ ਖਾਕਾ ਖਿੱਚਿਆ ਹੈ, ਉਸ ਵਿੱਚ ਉਹਨਾਂ ਨੇ ਆਪਰੇਸ਼ਨ ਸਿੰਦੂਰ ਦੀ ਸਫਲਤਾ ਦੀ ਵੀ ਗੱਲ ਕੀਤੀ ਹੈ, ਜਿਸ ਵਿੱਚ ਭਾਰਤ ਵਿੱਚ ਬਣੇ ਹਥਿਆਰ ਇਸਤੇਮਾਲ ਕੀਤੇ ਗਏ ਸਨ। ਭਾਰਤ ਦੀ ਟੈਕਨੋਲੋਜੀ ਅਤੇ ਸਨਅਤ ਨੂੰ ਆਤਮ ਨਿਰਭਰ ਬਣਾਉਣ ਬਾਰੇ ਕਿਹਾ ਹੈ। ਦਵਾਈਆਂ ਅਤੇ ਖੋਜ ਵਿੱਚ ਆਪਣੇ ਆਪ ਨੂੰ ਸੈਲਫ ਰਿਲਾਇੰਟ ਯਾਨੀ ਆਤਮ ਨਿਰਭਰ ਬਣਾਉਣ ਬਾਰੇ ਵੀ ਗੱਲ ਕੀਤੀ ਹੈ। ਨੌਜਵਾਨਾਂ ਨੂੰ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਰਾਹੀਂ ਸਸ਼ਕਤ ਬਣਾਉਣ ਦੀ ਵੀ ਗੱਲ ਕਹੀ ਗਈ ਹੈ। ਪ੍ਰਧਾਨ ਮੰਤਰੀ ਨੇ ਜਿੱਥੇ ਦੇਸ਼ ਦੀ ਰਣਨੀਤਕ ਰੱਖਿਆ ਨੂੰ ਮਿਸ਼ਨ ਸੁਦਰਸ਼ਨ ਚੱਕਰ ਸ਼ੁਰੂ ਕਰਕੇ ਹੋਰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ, ਉੱਥੇ ਹੀ ਉਹਨਾਂ ਨੇ ਰਾਸ਼ਟਰੀ ਅਖੰਡਤਾ ਦੀ ਰੱਖਿਆ ਲਈ ਉੱਚ ਸ਼ਕਤੀਸ਼ਾਲੀ ਜਨਸੰਖਿਆ ਮਿਸ਼ਨ ਸ਼ੁਰੂ ਕਰਨ ਬਾਰੇ ਵੀ ਕਿਹਾ ਹੈ, ਤਾਂ ਕਿ ਦੇਸ਼ ਵਿੱਚ ਗੈਰ ਕਾਨੂੰਨੀ ਘੁਸਪੈਠ ਨੂੰ ਰੋਕ ਕੇ ਸਾਡੀਆਂ ਸਰਹੱਦਾਂ ਅਤੇ ਦੇਸ਼ ਵਾਸੀਆਂ ਦੀ ਜੀਵਨੀਆਂ ਨੂੰ ਸੁਰੱਖਿਅਤ ਕੀਤਾ ਜਾਵੇ। ਇਹਨਾਂ ਸਾਰੇ ਮੁੱਦਿਆਂ ਸਮੇਤ ਪ੍ਰਧਾਨ ਮੰਤਰੀ ਨੇ ਸਾਡੇ ਦੇਸ਼ ਦੇ ਕਿਸਾਨਾਂ ਅਤੇ ਕਿਰਸਾਨੀ ਨੂੰ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਦੱਸਦਿਆਂ ਉਹਨਾਂ ਨੂੰ ਹੋਰ ਮਜ਼ਬੂਤ ਅਤੇ ਸਵੈ ਨਿਰਭਰ ਕਰਨ ਬਾਰੇ ਵੀ ਕਿਹਾ ਹੈ। ਇਸ ਕਿਸਾਨੀ ਦੇ ਮੁੱਦੇ ਬਾਰੇ ਅੱਜ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ ਖੇਤੀਬਾੜੀ ਮਾਹਰ ਅਤੇ punjab ਖੇਤੀਬਾੜੀ ਵਿਭਾਗ ਦੇ ਸਾਬਕਾ ਡਿਪਟੀ ਡਾਇਰੈਕਟਰ ਨਰੇਸ਼ ਗੁਲਾਟੀ ਜੀ ਨਾਲ, ਜੋ ਸਾਡੇ ਨਾਲ ਜੁੜੇ ਹੋਏ ਨੇ। ਗੁਲਾਟੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਵਾਲੀ ਸਾਹਿਬ।
ਜਿਸ ਤਰ੍ਹਾਂ ਗੁਲਾਟੀ ਜੀ, ਤੁਸੀਂ ਵੀ ਕੱਲ ਪ੍ਰਧਾਨ ਮੰਤਰੀ ਜੀ ਦਾ ਭਾਸ਼ਣ ਸੁਣਿਆ ਹੋਵੇਗਾ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਕਿਸਾਨ ਹੈਗੇ ਨੇ, ਸਾਡੀ ਜਿਹੜੀ ਕਿਸਾਨੀ ਹੈਗੀ ਹੈ, ਉਹਨੂੰ ਰੀੜ੍ਹ ਦੀ ਹੱਡੀ ਦੱਸਿਆ, ਸਾਡੇ ਦੇਸ਼ ਦੇ ਵਿਕਾਸ ਦੀ ਰੀੜ੍ਹ ਦੀ ਹੱਡੀ।
ਜੀ ਬਿਲਕੁਲ।
ਅਸੀਂ ਸਾਰੇ ਜਾਣਦੇ ਹਾਂ ਕਿ ਉਹ ਜਿਸ ਤਰ੍ਹਾਂ ਕਿਸਾਨ ਭਰਾ ਸਾਡੇ ਸਾਰੇ ਦੇਸ਼ ਦਾ ਢਿੱਡ ਭਰਦੇ ਨੇ ਪੂਰੇ ਪੂਰੇ ਸਾਲ ਦੀ ਮਿਹਨਤ ਲਗਾ ਕੇ ਖੇਤਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਇਸ ਬਾਰੇ ਗੁਲਾਟੀ ਜੀ?
ਬਿਲਕੁਲ ਵਾਲੀ ਸਾਹਿਬ, ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈ। ਇਹ 'ਚ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ, ਉਹ ਇਸ ਗੱਲ ਨੂੰ ਸਮਝਦੇ ਨੇ ਤੇ ਲਾਗੂ ਵੀ ਕਰ ਰਹੇ ਹੈ। ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਇਸ ਵਕਤ ਦੇਸ਼ ਦੀ ਜਿਹੜੀ ਇਕੋਨਮੀ ਹੈ, ਉਹਦੇ ਵਿੱਚ ਭਾਵੇਂ ਜੀ ਡੀ ਪੀ ਦੇ ਵਿੱਚ ਜਿਹੜੀ ਕੰਟਰੀਬਿਊਸ਼ਨ ਐਗਰੀਕਲਚਰ ਦੀ ਭਾਵੇਂ ਥੋੜ੍ਹੀ ਘਟੀ ਹੈ ਇੰਡਸਟਰੀਲਾਈਜੇਸ਼ਨ ਦੇ ਵਧਣ ਕਰਕੇ, ਸੋਲਾਂ ਪਰਸੈਂਟ ਅਜੇ ਵੀ ਹੈਗੀ ਹੈ। ਬਵੰਜਾ ਪਰਸੈਂਟ ਰੁਜ਼ਗਾਰ ਦੇ ਮੌਕੇ ਖੇਤੀਬਾੜੀ ਚੋਂ ਮਿਲ ਰਹੇ ਹੈ। ਤੇ ਜੇ ਐਕਸਪੋਰਟ ਦੀ ਗੱਲ ਕਰੀਏ, ਚਾਰ ਲੱਖ ਕਰੋੜ ਰੁਪਏ ਦਾ ਐਕਸਪੋਰਟ ਅਸੀਂ ਐਗਰੀਕਲਚਰ ਚੋਂ ਕਰ ਰਹੇ ਹਾਂ। ਸੋ ਉਹ ਗੱਲ ਉਹਨਾਂ ਨੇ ਬਿਲਕੁਲ ਵਾਜਬ ਕਹੀ ਹੈ ਕਿ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਜਿਹੜੀ ਉਹ ਖੇਤੀਬਾੜੀ ਹੈ। ਉਹ ਇਸੇ ਕਰਕੇ ਖੇਤੀਬਾੜੀ ਤੇ ਉਹਨਾਂ ਨੇ ਕਿਹਾ ਕਿ ਕੋਈ ਕੰਪਰੋਮਾਈਜ਼ ਨਹੀਂ, ਕਿਸਾਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹੂੰ
ਅੱਜ ਦੀ ਤਰੀਕ 'ਚ ਜੇ ਅਸੀਂ ਕੁੱਲ ਗੱਲ ਕਰੀਏ ਤੇ ਭਾਰਤ ਸਰਕਾਰ ਵੱਲੋਂ ਇੱਕ ਲੱਖ ਬਾਈ ਹਜ਼ਾਰ ਸਾਢੇ ਪੰਜ ਸੌ ਕਰੋੜ ਤਕਰੀਬਨ ਪੈਸਾ ਜਿਹੜਾ ਨਾ ਖੇਤੀਬਾੜੀ ਦੇ ਵਿਕਾਸ ਵਾਸਤੇ ਦਿੱਤਾ ਜਾ ਰਿਹਾ ਹੈ। ਇਹ ਬੜੀ ਵੱਡੀ ਗੱਲ ਹੈ ਬਾਲੀ ਸਾਹਿਬ, ਔਰ ਮੈਂ ਸਮਝਦਾ ਕਿ ਇਹ ਦੇਸ਼ ਦੇ ਜਿਹੜੇ ਦੇਖੋ ਲਾਲ ਕਿਲੇ ਤੋਂ ਸੰਬੋਧਨ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ ਹੈ, ਉਹਨਾਂ ਨੇ ਇਹ ਇਸ਼ਾਰਾ ਕੀਤਾ ਹੈ ਕਿ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈ ਤੇ ਇਹਦੀ ਜੇ ਅਸੀਂ ਵਿਕਾਸ ਕਰਨਾ ਹੈ, ਡਿਵੈਲਪਮੈਂਟ ਕਰਨੀ ਹੈ, ਤੇ ਉਹਦਾ ਰਸਤਾ ਇੱਕੋ ਹੀ ਹੈ, ਉਹ ਹੈ ਖੇਤੀਬਾੜੀ, ਖੇਤੀਬਾੜੀ ਦਾ ਵਿਕਾਸ।
ਜੇ ਖੇਤੀਬਾੜੀ ਦਾ ਵਿਕਾਸ ਹੋਏਗਾ ਤੇ ਦੇਖੋ ਇੰਡਸਟਰੀ ਦਾ ਵਿਕਾਸ ਹੀ ਹੋਏਗਾ, ਉਹਦੇ ਨਾਲ ਇੰਡਸਟਰੀ ਨੂੰ ਰਾ ਮਟੀਰੀਅਲ ਮਿਲੇਗਾ, ਰੁਜ਼ਗਾਰ ਦੇ ਮੌਕੇ ਮਿਲਣਗੇ। ਤੇ ਸਭ ਤੋਂ ਵੱਡੀ ਗੱਲ ਇਹ, ਸਾਡੇ ਜਿਹੜੇ ਇੱਕ ਸੌ ਚਾਲੀ ਕਰੋੜ ਭਾਰਤੀ ਨੇ ਉਹਨਾਂ ਦਾ ਢਿੱਡ ਭਰਨ ਵਾਸਤੇ ਸਾਡੇ ਕਿਸਾਨਾਂ ਦੀ ਮਿਹਨਤ ਰੰਗ ਲਿਆਏਗੀ। ਤੇ ਅੱਜ ਕੋਈ ਵੇਲਾ ਸੀ ਬਾਲੀ ਸਾਹਿਬ ਜਦੋਂ ਅਸੀਂ ਬਾਹਰਲੇ ਮੁਲਕਾਂ ਤੋਂ ਅਨਾਜ ਮੰਗਵਾਉਂਦੇ ਸੀ, ਤੇ ਅੱਜ ਅਸੀਂ ਐਕਸਪੋਰਟ ਕਰ ਰਹੇ ਹਾਂ।
ਬਿਲਕੁਲ ਬਿਲਕੁਲ।
ਦੁਨੀਆ 'ਚ ਜੇ ਦੁੱਧ ਦੀ ਪੈਦਾਵਾਰ ਏ, ਦਾਲਾਂ ਦੀ ਪੈਦਾਵਾਰ ਏ, ਉਹ 'ਚ ਨੰਬਰ ਇੱਕ ਤੇ ਆ ਆਪਾਂ।
ਹੂੰ
ਇਸੇ ਤਰ੍ਹਾਂ ਜੇ ਚੌਲਾਂ ਦੀ ਗੱਲ ਕਰੀਏ, ਕਣਕ ਦੀ ਗੱਲ ਕਰੀਏ, ਕਪਾਹ, ਫਰੂਟ, ਵੈਜੀਟੇਬਲ, ਇਹਦੇ ਵਿੱਚ ਵੀ ਅਸੀਂ ਚੰਗੇ ਮਾਰ ਕੇ ਮਾਰੇ ਨੇ ਤੇ ਪੂਰੀ ਦੁਨੀਆ 'ਚ ਦੂਜੇ ਨੰਬਰ ਤੇ ਇਹਦੀ ਪੈਦਾਵਾਰ ਹੀ ਕਰ ਰਹੇ ਹਾਂ।
ਵਾਹ ਵਾਹ।
ਸੋ ਕੁੱਲ ਮਿਲਾ ਕੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈ ਤੇ ਅੱਜ ਇਸ ਗੱਲ ਨੂੰ ਉਹਨਾਂ ਨੇ ਸਥਾਪਿਤ ਕੀਤਾ ਕਿ ਜੇਕਰ ਅਸੀਂ ਆਪਣੇ ਵਤਨ ਦੀ, ਆਪਣੇ ਮੁਲਕ ਦੀ ਤਰੱਕੀ ਕਰਨੀ ਹੈ ਤੇ ਖੇਤੀਬਾੜੀ ਵੱਲ ਸਾਨੂੰ ਵੱਧ ਤੋਂ ਵੱਧ ਧਿਆਨ ਦੇਣਾ ਪਊ। ਇਹ 'ਚ ਕੋਈ ਸ਼ੱਕ ਨਹੀਂ ਕਿ ਇੰਡਸਟਰੀ ਵੀ ਵਧਣੀ ਚਾਹੀਦੀ ਹੈ। ਅੱਜ ਜੇ ਅਸੀਂ ਰੀੜ੍ਹ ਦੀ ਹੱਡੀ ਦੀ ਗੱਲ ਕਰਨੇ ਆ ਤੇ ਖੇਤੀ ਹੀ ਰੀੜ੍ਹ ਦੀ ਹੱਡੀ ਹੈ।
ਇਹਦੇ ਨਾਲ ਨਾਲ ਗੁਲਾਟੀ ਜੀ, ਇੱਕ ਚੀਜ਼ ਹੋਰ ਆਉਂਦੀ ਹੈ ਕਿ ਖੇਤੀਬਾੜੀ ਵਿੱਚ ਜਿਹੜੇ ਕੁਝ ਸੌ ਪਛੜੇ ਜ਼ਿਲ੍ਹਿਆਂ ਦੀ ਪਛਾਣ ਵੀ ਕੀਤੀ ਗਈ ਹੈ, ਜਿਨ੍ਹਾਂ ਨੂੰ ਐਸਪੀਰੇਸ਼ਨਲ ਡਿਸਟ੍ਰਿਕਟ ਮੇਰੇ ਖਿਆਲ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ।
ਜੀ ਜੀ
ਉੱਥੇ ਜਿੱਥੇ ਪ੍ਰਧਾਨ ਮੰਤਰੀ ਨੇ ਧਨ ਧਾਨਿਆ ਕ੍ਰਿਸ਼ੀ ਯੋਜਨਾ ਚੱਲ ਰਹੀ ਹੈ, ਉਹਨਾਂ ਬਾਰੇ ਵੀ ਸਾਡੇ ਕਿਸਾਨ ਵੀਰਾਂ ਨੂੰ ਕੁਝ ਦੱਸੋ ਕਿ ਇਹ ਯੋਜਨਾ ਕਿਵੇਂ ਉਹਨਾਂ ਨੂੰ ਸਹਾਇਤਾ ਕਰ ਸਕਦੀ ਹੈ।
ਬਿਲਕੁਲ ਜੀ, ਇਹ ਕਿਸਮ ਦਾ ਇਹ ਚਾਨਣ ਮੁਨਾਰੇ ਸਥਾਪਿਤ ਕਰਨ ਦੀ ਯੋਜਨਾ ਹੈ, ਧਨ ਧਾਨਿਆ ਯੋਜਨਾ ਜਿਸ ਤੁਸੀਂ ਫਰਮਾਇਆ ਹੈ। ਇਹਦੇ 'ਚ ਸੌ ਜ਼ਿਲ੍ਹੇ ਪੂਰੀ ਪੂਰੇ ਭਾਰਤ ਵਿੱਚ ਚੁਣੇ ਜਾਣਗੇ ਜਿਨ੍ਹਾਂ ਦੀ ਖੇਤੀ ਪੈਦਾਵਾਰ ਘੱਟ ਏ, ਐਵਰੇਜ ਨਾਲੋਂ ਘੱਟ ਏ ਤੇ ਪਿਛੜੇ ਜ਼ਿਲ੍ਹੇ ਨੇ, ਉਹਨਾਂ ਤੇ ਅਗਲੇ ਛੇ ਸਾਲਾਂ 'ਚ ਚੌਵੀ ਹਜ਼ਾਰ ਕਰੋੜ ਰੁਪਈਆ ਖਰਚਿਆ ਜਾਏਗਾ ਬਾਲੀ ਸਾਹਿਬ। ਸੋ ਇਹਦੇ 'ਚ ਕੀ ਹੋਏਗਾ ਕਿ ਨੀਤੀ ਆਯੋਗ, ਵੱਖ-ਵੱਖ ਮਹਿਕਮੇ, ਤਕਰੀਬਨ ਛੱਤੀ ਮਹਿਕਮੇ ਨੇ ਜਿਹੜੇ ਇਕੱਠੇ ਮਿਲ ਕੇ ਉਸ ਪਿੰਡ ਦੀ ਬਿਹਤਰੀ ਵਾਸਤੇ ਕੰਮ ਕਰਨਗੇ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ ਜਿਹੜੀ ਯੋਜਨਾ ਹੈ ਇਹਦਾ ਮਕਸਦ ਇਹ ਹੈ ਕਿ ਐਸੇ ਜ਼ਿਲ੍ਹੇ ਸਥਾਪਿਤ ਕਰੋ ਜਿਹੜੇ ਕਿ ਬਾਕੀ ਜ਼ਿਲ੍ਹਿਆਂ ਨੂੰ ਬਾਅਦ 'ਚ ਚਾਨਣ ਮੁਨਾਰੇ ਦੇ ਤੌਰ ਤੇ ਸਾਡੇ ਵਾਸਤੇ ਇੱਕ ਦਿਸ਼ਾ ਨਿਰਦੇਸ਼ ਬਣੇ ਵੀ ਦੇਖੋ ਇਹ ਜ਼ਿਲ੍ਹੇ ਅਗਰ ਤਰੱਕੀ ਕਰ ਸਕਦੇ ਨੇ ਤਾਂ ਅਸੀਂ ਵੀ ਉਹਦੇ ਪਿੱਛੇ ਤੁਰੀਏ। ਸੋ ਸ਼ੁਰੂਆਤ 'ਚ ਸੌ ਜ਼ਿਲ੍ਹੇ ਲਏ ਹੈ, ਪਰ ਇਹ ਹੈ ਕਿ punjab ਦੇ ਵੀ ਦੋ ਜ਼ਿਲ੍ਹੇ ਨੇ, ਬਾਕੀ ਰਾਹ ਇੱਕ ਜ਼ਿਲ੍ਹਾ ਤੇ ਹਰ ਸਟੇਟ ਚੋਂ ਆ ਹੀ ਗਿਆ ਹੈਗਾ ਜੀ।
ਹੂੰ
ਹਾਂਜੀ
ਬਿਲਕੁਲ। ਤੇ ਇਹਦੇ ਨਾਲ ਨਾਲ ਗੁਲਾਟੀ ਜੀ, ਸਾਡੇ ਇੱਥੇ ਜਿਹੜੇ ਪਾਣੀ ਹੈਗਾ, ਕਈ ਦਫਾ ਸਾਨੂੰ ਦਿੱਕਤਾਂ ਵਿਸ਼ੇਸ਼ ਤੌਰ ਤੇ punjab 'ਚ ਵੀ ਆਉਂਦੀਆਂ ਨੇ, ਹੁਣ ਆਉਣੀ ਸ਼ੁਰੂ ਹੋ ਗਈਆਂ ਨੇ, ਆਉਂਦੀਆਂ ਨਹੀਂ ਸੀ ਪਰ ਆਉਣੀ ਸ਼ੁਰੂ ਹੋ ਗਈਆਂ ਨੇ, ਕਿਉਂਕਿ ਅਸੀਂ ਇੰਨਾ ਪਾਣੀ ਇਸਤੇਮਾਲ ਕਰ ਚੁੱਕੇ ਹੋਏ ਹਾਂ ਥੱਲੋਂ ਬਿਲਕੁਲ ਡੂੰਘਾਈ ਚੋਂ ਵੀ ਕੱਢ ਕੇ।
ਹਾਂਜੀ ਬਿਲਕੁਲ ਬਿਲਕੁਲ
ਤੇ ਪਿੱਛੇ ਜੇ ਤੁਹਾਨੂੰ ਪਤਾ ਹੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਿੰਧੂ ਜਲ ਸੰਧੀ ਨੂੰ ਤੇ ਹੋਰ ਇਹਨੂੰ ਕੈਂਸਲ ਕਰਨ ਦੀ ਗੱਲ ਕੀਤੀ ਸੀਗੀ ਜਦੋਂ ਇਹ ਸਾਰਾ ਕੁਝ ਆਪਰੇਸ਼ਨ ਸਿੰਦੂਰ ਹੋਇਆ ਸੀ। ਤੇ ਕੱਲ੍ਹ ਆਜ਼ਾਦੀ ਦੇ ਦਿਵਸ ਮੌਕੇ ਉਹਨਾਂ ਨੇ ਆਪਣੇ ਭਾਸ਼ਣ ਵਿੱਚ ਵੀ ਸਿੰਧੂ ਜਲ ਸੰਧੀ ਨੂੰ ਅਨਿਆਏਪੂਰਨ ਦੱਸਦਿਆਂ ਭਾਰਤ ਦੇ ਕਿਸਾਨਾਂ ਲਈ ਨੁਕਸਾਨ ਵਾਲੀ ਸੰਧੀ ਕਰਾਰ ਦਿੱਤਾ ਹੈ। ਇਸ ਬਾਰੇ ਕੁਝ ਦੱਸੋ, ਸਿੰਧੂ ਨਦੀ ਦਾ ਪਾਣੀ ਭਾਰਤੀ ਕਿਸਾਨੀ ਨੂੰ ਜਾਂ ਭਾਰਤੀ ਖੇਤੀਬਾੜੀ ਲਈ ਕਿਸ ਤਰ੍ਹਾਂ ਲਾਹੇਵੰਦ ਹੋਵੇਗਾ?
ਬਿਲਕੁਲ ਰਜੇਸ਼ ਬਾਲੀ ਜੀ, ਅੱਜ ਜੇ ਆਪਣਾ ਅਸੀਂ ਖੇਤੀ ਦੀਆਂ ਸਮੱਸਿਆਵਾਂ ਦਾ ਜ਼ਿਕਰ ਕਰਨੇ ਆ, ਤੁਸੀਂ ਬੜਾ ਵਧੀਆ ਇਸ਼ਾਰਾ ਕੀਤਾ ਹੈ ਧਰਤੀ ਹੇਠਲਾ ਪਾਣੀ।
ਹੂੰ
ਔਰ ਇਹਦੇ ਨਾਲ ਨਾਲ ਹੋਰ ਵੀ ਬੜੀਆਂ ਸਮੱਸਿਆਵਾਂ ਨੇ। ਇਹ ਸਾਰਾ ਕੁਛ ਜੇ ਅਸੀਂ ਇਹਨੂੰ ਟੈਕਲ ਕਰਨਾ ਹੈ ਤੇ ਸਭ ਤੋਂ ਜ਼ਰੂਰੀ ਹੈ ਪਾਣੀ। ਦੇਖੋ, ਖੇਤੀ 'ਚ ਜੇ ਸਫਲਤਾ ਹਾਸਲ ਕਰਨੀ ਹੈ ਤੇ ਸਿੰਚਾਈ ਬੜੀ ਵੱਡਾ ਇੱਕ ਇੱਕ ਹਥਿਆਰ ਹੈ, ਜਿਹਦੇ ਜ਼ਰੀਏ ਅਸੀਂ ਆਪਣੇ ਕਿਸਾਨਾਂ ਦੇ ਖੇਤਾਂ ਨੂੰ ਸਿੰਜ ਸਕਦੇ ਹਾਂ ਤੇ ਆਪਣੀਆਂ ਫਸਲਾਂ ਨੂੰ ਪਾਲ ਸਕਦੇ ਹਾਂ। ਇੰਨਾ ਵੱਡਾ ਸਾਡੇ ਕੋਲ ਅਦਾਰਾ ਸੀਗਾ ਪਾਣੀ ਦਾ, ਸਿੰਧੂ ਜਲ, ਜਿਹੜਾ ਕਿ ਉੱਨੀ ਸੌ ਸੱਠ 'ਚ ਸਮਝੌਤਾ ਜਿਹੜਾ ਉਹ ਹੋਇਆ ਤੇ ਉਹ ਸਮਝੌਤੇ ਅਨੁਸਾਰ ਤਕਰੀਬਨ ਅੱਸੀ ਇਕਿਆਸੀ ਪਰਸੈਂਟ ਪਾਣੀ ਜਿਹੜਾ ਉਹ ਪਾਕਿਸਤਾਨ ਨੂੰ ਜਾਣ ਡਿਆ ਸੀ। ਔਰ ਪਿੱਛੇ ਦੇਖੋ ਬਾਲੀ ਸਾਹਿਬ ਕਿੰਨੀਆਂ ਜੰਗਾਂ ਹੋਈਆਂ, ਲੇਕਿਨ ਭਾਰਤ ਸਰਕਾਰ ਵੱਲੋਂ ਇਸ ਸੰਧੀ ਨੂੰ ਨਹੀਂ ਬੰਦ ਕੀਤਾ ਗਿਆ, ਕਿਉਂਕਿ ਗੱਲ ਇਹ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਦੇਸ਼ ਨਹੀਂ ਚਾਹੁੰਦਾ ਕਿ ਕਿਸੇ ਤਰ੍ਹਾਂ ਬਾਕੀ ਨੁਕਸਾਨ ਹੋਵੇ। ਪਰ ਹੁਣ ਜੇ ਅਸੀਂ ਆਪਣੇ ਵੱਲ ਝਾਤ ਮਾਰੀਏ, ਸਾਡੇ ਕੋਲ punjab, ਹਰਿਆਣਾ, ਹਿਮਾਚਲ, ਜੇ ਐਂਡ ਕੇ ਇਹ ਜ਼ਿਲ੍ਹਿਆਂ 'ਚ ਪਾਣੀ ਦੀ ਕਮੀ ਨਜ਼ਰ ਆਉਣ ਡਈ ਹੈ, ਜ਼ਮੀਨ ਹੇਠਲਾ ਪਾਣੀ ਥੱਲੇ ਜਾਣ ਡਿਆ। ਇਸ ਬਾਰੇ ਕਾਫੀ ਲੰਮੇ ਸਮੇਂ ਤੋਂ ਚਰਚਾ ਚੱਲਣ ਡਈ ਸੀ। ਇਸ ਸਮਝੌਤੇ ਦੇ ਉੱਤੇ ਨਜ਼ਰਸਾਨੀ ਕੀਤੀ ਜਾਵੇ, ਇਹਨੂੰ ਧਿਆਨ ਦਿੱਤਾ ਜਾਵੇ, ਕਿਉਂਕਿ ਤਕਰੀਬਨ ਪਚਾਸੀ ਸਾਲ ਦਾ ਸਮਾਂ ਹੋ ਗਿਆ ਹੈ ਜਦੋਂ ਤੱਕ ਇਹ ਸਮਝੌਤਾ ਚੱਲਣ ਡਿਆ। ਲੇਕਿਨ ਨਾਲ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ ਕਿ ਦੇਖੋ, ਖੂਨ ਤੇ ਪਾਣੀ ਇਕੱਠੇ ਨਹੀਂ ਬਹਿ ਸਕਦੇ।
ਬਿਲਕੁਲ ਬਿਲਕੁਲ।
ਬੜਾ ਸਬਰ ਕੀਤਾ ਸਾਡੇ ਦੇਸ਼ ਨੇ, ਬੜਾ ਕੁਝ ਸਹਿਆ, ਜੰਗਾਂ ਵੀ ਹੋਈਆਂ, ਅਸੀਂ ਫੇਰ ਵੀ ਇਸ ਗੱਲ ਨੂੰ ਸੋਚਿਆ ਵੀ ਨਹੀਂ ਜੀ ਕੋਈ ਗੱਲ ਨਹੀਂ। ਪਰ ਹੁਣ ਹਾਲਾਤ ਇੰਨੇ ਕੁ ਬਦਲ ਚੁੱਕੇ ਨੇ, ਦੇਸ਼ ਦੀ ਸਰਕਾਰ ਨੇ ਸਟੈਂਡ ਲਿਆ ਕਿ ਅਸੀਂ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਤੁਸੀਂ ਟੈਰਰਿਜ਼ਮ ਦੀ ਸਪੋਰਟ ਕਰੋਗੇ ਅਸੀਂ ਤੁਹਾਡੇ ਨਾਲ ਨਹੀਂ, ਤੁਹਾਨੂੰ ਪਾਣੀ ਨਹੀਂ ਮਿਲੇਗਾ।
ਹੂੰ
ਸੋ ਗੱਲ ਇਹ ਹੈ ਕਿ ਇਹ ਕੁਛ ਸਾਡੀਆਂ ਵੀ ਜ਼ਰੂਰਤਾਂ ਹੈਗੀਆਂ। ਜੇ ਅੱਜ ਆਪਾਂ ਝਾਤ ਮਾਰੀਏ, punjab ਹਰਿਆਣੇ 'ਚ ਆਪਾਂ ਵਸਣੇ ਹਾਂ, punjab ਵੀ ਪੰਜਾਬੀ ਹੈਗੇ ਹਾਂ ਆਪਾਂ, ਹਰਿਆਣੇ ਦੇ ਵਿੱਚ ਵੀ ਦੇਖੋ ਪਾਣੀ ਬੜਾ ਥੱਲੇ ਜਾਣ ਡਿਆ, ਝੋਨਾ ਝੋਨੇ ਔਰ ਕਣਕ ਦੀ।
ਹੂੰ
ਔਰ ਜਿਹੜੇ ਤੁਸੀਂ ਸੌ ਜ਼ਿਲ੍ਹਿਆਂ ਦੀ ਗੱਲ ਕੀਤੀ ਏ, ਉਹਦੇ ਵਿੱਚ ਵੀ ਬਾਲੀ ਸਾਹਿਬ ਦੀ ਗੱਲ ਕਹੀਏ ਕਿ ਇਹਨਾਂ ਜ਼ਿਲ੍ਹੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਡਾਇਵਰਸੀਫਿਕੇਸ਼ਨ ਤੇ ਧਰਤੀ ਹੇਠਲਾ ਪਾਣੀ, ਜ਼ਮੀਨ ਦੀ ਸਿੰਚਾਈ, ਹਰ ਚੀਜ਼ ਤੇ ਗੌਰ ਕੀਤਾ ਜਾਏਗਾ। ਸੋ ਇਹ ਸਾਰੇ ਮੁੱਦੇ ਜਦੋਂ ਭਾਰਤ ਸਰਕਾਰ ਵਿਚਾਰਦੀ ਏ, ਦੂਜੇ ਪਾਸੇ ਆਪਾਂ ਕਹਿੰਦੇ ਹਾਂ ਕਿ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਏ ਤੇ ਜਿਹਨੂੰ ਅਸੀਂ ਮਜ਼ਬੂਤ ਕਰਨਾ ਤੇ ਆਪਾਂ ਨੂੰ ਪਾਣੀ ਹਰ ਕਿਸਾਨ ਦੇ ਖੇਤਾਂ ਤੱਕ ਪਹੁੰਚਾਉਣਾ ਪਊ, ਧਰਤੀ ਹੇਠਲੇ ਪਾਣੀ ਨੂੰ ਹੋਰ ਉੱਪਰ ਲਿਆਉਣਾ ਪਊ ਤਾਂ ਕਿ ਤਿਹਾਏ ਲੋਕੀ ਨਾ ਮਰਨ, ਜ਼ਮੀਨਾਂ ਤਿਹਾਈਆਂ ਨਾ ਮਰਨ ਤੇ ਸਾਡੀ ਪੈਦਾਵਾਰ ਵਧੇ।
ਹੂੰ
ਇਹ ਸਾਰਾ ਕੁਝ ਤਦ ਹੀ ਸੰਭਵ ਹੋ ਸਕਦਾ ਜੇ ਅਸੀਂ ਹਰ ਪਾਸੇ ਗੌਰ ਕਰੀਏ। ਮੈਂ ਸਮਝਦਾ ਕਿ ਇਹ ਜਿਹੜਾ ਫੈਸਲਾ ਭਾਰਤ ਸਰਕਾਰ ਦਾ ਬਹੁਤ ਜ਼ਬਰਦਸਤ ਫੈਸਲਾ ਹੈ, ਕਿਸਾਨੀ ਹਿੱਤ 'ਚ ਫੈਸਲਾ ਹੈ। ਅੱਜ ਸਾਡਾ ਕਿਸਾਨ ਜੇ ਭਵਿੱਖ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਟਿਊਬਵੈੱਲ ਲਾਉਣਾ ਚਾਹਵੇ, ਨਹੀਂ ਲਾ ਸਕਦਾ, ਕਿਉਂਕਿ ਪਾਣੀ ਬਹੁਤ ਥੱਲੇ ਚਲਾ ਗਿਆ। ਕਿੰਨਾ ਪੈਸਾ ਲੱਗਦਾ ਹਰ ਵਰੇ ਆਪਾਂ ਨੂੰ ਜ਼ਮੀਨ ਹੇਠਲੇ ਪਾਣੀ 'ਚ ਕਿੰਨੇ ਬੋਰ ਡੂੰਘੇ ਕਰਾਉਣੇ ਪੈਂਦੇ ਆ, ਬਾਲੀ ਸਾਹਿਬ ਤੁਸੀਂ ਜਾਣਦੇ ਹੋ, ਲੱਖਾਂ ਰੁਪਈਏ ਕਿਸਾਨ ਦੇ ਖਰਚ ਆਉਂਦੇ ਨੇ।
ਜੀ ਜੀ।
ਝੋਨੇ ਨੂੰ ਪਾਲਣ ਵਾਸਤੇ ਬੜਾ ਮੁਸ਼ਕਲ ਹੁੰਦਾ ਹੈ। ਇਹ ਠੀਕ ਹੈ ਕਿ ਐਤਕੀ ਮੀਂਹ ਚੰਗੇ ਪਏ ਹੈ, ਲੇਕਿਨ ਜਿਨ੍ਹਾਂ ਸਾਲਾਂ 'ਚ ਮੀਂਹ ਨਹੀਂ ਪੈਂਦੇ ਬੜੀ ਸਮੱਸਿਆ ਆਉਂਦੀ ਹੈ। ਝੋਨੇ ਨੂੰ ਪਾਲਣ ਵਾਸਤੇ ਡੀਜ਼ਲ ਇੰਜਨ ਬਾਲਣੇ ਪੈਂਦੇ ਕਿਸਾਨਾਂ ਨੂੰ। ਸੋ ਇਹ ਜਿਹੜੀ ਇੱਕ ਆਸ ਦੀ ਕਿਰਨ ਜਾਗਰਤ ਕੀਤੀ ਹੈ ਭਾਰਤ ਸਰਕਾਰ ਨੇ ਕਿ ਇਹ ਜਿਹੜੀ ਸਮੱਸਿਆ ਸਾਨੂੰ ਆਉਣ ਡਈ ਹੈ, ਸਹੀ ਪਾਣੀ ਦਾ ਇਕਿਆਸੀ ਪਰਸੈਂਟ ਪਾਣੀ ਜਿਹੜਾ ਕਿ ਸਾਡੀ ਸਾਡਾ ਪਾਣੀ ਹੈ, ਉਹਨੂੰ ਅਸੀਂ ਦੂਜੇ ਮੁਲਕ 'ਚ ਦੂਜਿਆਂ ਨੂੰ ਦੇਣ ਦੇ, ਸਾਡੇ ਕੋਲ ਤਾਂ ਹੈ ਨਹੀਂ ਪਾਣੀ, ਅਸੀਂ ਦੂਜਿਆਂ ਨੂੰ ਕਿਉਂ ਦਈਏ?
ਮੁਲਕ ਨੂੰ। ਹੂੰ
ਸੋ ਉੱਥੇ ਇਹ ਚੀਜ਼ ਬੜੀ ਲਾਜ਼ਮੀ ਹੈ, ਮੈਂ ਸਮਝਦਾ ਸਾਡੇ ਵਾਸਤੇ ਇਸ਼ਾਰਾ ਹੈ ਕਿ ਇਹ ਹੁਣ ਸਾਨੂੰ ਸੰਭਲਣਾ ਪਊ। ਔਰ ਵਾਕਈ ਹੀ ਸਰਕਾਰ ਦੀ ਜਿਹੜੀ ਸੋਚ ਹੈ ਉਹ 'ਚ ਬੜਾ ਬਦਲਾਅ ਆਇਆ ਹੈ। ਇਹਨਾਂ ਨੇ ਹੁਣ ਇਹ ਸੋਚਿਆ ਕਿ ਸਾਨੂੰ ਆਪਣੇ ਆਪ ਨੂੰ ਪਹਿਲਾਂ ਮਜ਼ਬੂਤ ਕਰਨਾ ਪਊ। ਸੈਲਫ ਸਫੀਸ਼ੀਐਂਟ ਤੁਸੀਂ ਸ਼ੁਰੂਆਤ ਲਈ ਫਰਮਾਇਆ ਸੀ, ਆਤਮ ਨਿਰਭਰ ਭਾਰਤ, ਇਹ ਏਜੰਡਾ ਬੜਾ ਜ਼ਰੂਰੀ ਹੈ ਔਰ ਇਹ ਏਜੰਡੇ ਤੇ ਚੱਲ ਕੇ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰ ਸਕਦੇ ਹਾਂ, ਆਪਣੀ ਖੇਤੀ ਨੂੰ ਮਜ਼ਬੂਤ ਕਰ ਸਕਦੇ ਹਾਂ ਔਰ ਸਾਡੀ ਖੇਤੀ ਤਦ ਹੀ ਸੰਭਵ ਹੋ ਸਕਦੀ ਹੈ ਜੇ ਪਾਣੀ, ਦੇਖੋ ਪਾਣੀ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੈ।
ਜੀ ਜੀ ਬਿਲਕੁਲ।
ਸੋ ਜੇ ਪਾਣੀ ਅਸੀਂ ਬਚਾਉਣਾ ਹੈ, ਆਪਣੀ ਖੇਤੀ ਨੂੰ ਪਾਣੀ ਦੇਣਾ ਹੈ, ਤੇ ਸਾਨੂੰ ਇਹੋ ਜਿਹੇ ਫੈਸਲੇ, ਗੰਭੀਰ ਫੈਸਲੇ ਜਿਹੜੇ ਨੇ ਉਹ ਸਾਨੂੰ ਆਪਣੇ ਕਿਸਾਨ ਹਿੱਤ ਵਿੱਚ ਲੈਣੇ ਪੈਣਗੇ।
ਗੁਲਾਟੀ ਜੀ, ਸਵੈ ਨਿਰਭਰ ਦੀ ਗੱਲ ਹੁੰਦੀ ਹੈ ਤੇ ਉਹਦੇ ਵਿੱਚ ਜਿਹੜੀ ਸਾਡੀ ਖੁਰਾਕ ਸੁਰੱਖਿਆ ਹੈਗੀ ਹੈ, ਉਹਦੀ ਦਰਾਮਦ ਜਿਹੜੀ ਅਸੀਂ ਕਰਦੇ ਹਾਂ ਉਸ 'ਤੇ ਅਸੀਂ ਬਹੁਤ ਨਿਰਭਰ ਹੋਏ ਹੋਏ ਹਾਂ। ਕਹਿੰਦੇ ਨੇ ਕਿ ਖੁਰਾਕ ਸੁਰੱਖਿਆ ਲਈ ਦਰਾਮਦ 'ਤੇ ਨਿਰਭਰ ਨਹੀਂ ਕੀਤਾ ਜਾ ਸਕਦਾ, ਜਿਸ ਲਈ ਪ੍ਰਧਾਨ ਮੰਤਰੀ ਨੇ ਖਾਦਾਂ ਦੇ ਘਰੇਲੂ ਉਤਪਾਦਨ ਦੀ ਲੋੜ 'ਤੇ ਵੀ ਜ਼ੋਰ ਦਿੱਤਾ ਹੈ।
ਕੋਈ ਬਾਲੀ ਸਾਹਿਬ, ਦੇਖੋ ਅੱਜ ਜੇ ਖੇਤੀ ਕੋਈ ਵੇਲਾ ਸੀ ਜਦੋਂ ਸਾਡੀ ਇਹ ਸੀ ਖੇਤੀ ਵੀ ਕਿਸਾਨ ਨੇ ਪੈਦਾ ਕਰਨੀ ਹੈ, ਕਿਸਾਨ ਨੇ ਆਪਣੀ ਫੈਮਿਲੀ ਦੇ ਆਲੇ ਦੁਆਲੇ ਉਹਨੇ ਖਾਣਾ, ਹੁਣ ਤਾਂ ਕਮਰਸ਼ੀਅਲ ਐਗਰੀਕਲਚਰ ਹੋ ਗਈ। ਜਦੋਂ ਅਸੀਂ ਕਮਰਸ਼ੀਅਲ ਐਗਰੀਕਲਚਰ ਦੀ ਗੱਲ ਕਰਨੇ ਆ, ਵਪਾਰਿਕ ਖੇਤੀ ਦੀ ਗੱਲ ਕਰਨੇ ਆ, ਕਿਸਾਨਾਂ ਦਾ ਜਿਹੜਾ ਆਮਦਨ ਦਾ ਜ਼ਰੀਆ ਆਪਾਂ ਗੱਲ ਕਰਨੇ ਆ ਜਾਂ ਦੇਸ਼ ਦੀ ਅਸੀਂ ਇਕੋਨਮੀ ਨੂੰ ਸਟਰੋਂਗ ਕਰਨ ਦੀ ਗੱਲ ਕਰਨੇ ਆ, ਤੇ ਸਾਨੂੰ ਕੈਮੀਕਲ ਫਰਟੀਲਾਈਜ਼ਰ, ਖਾਦਾਂ ਤੇ ਨਿਰਭਰ ਹੋਣਾ ਪਊ।
ਹੂੰ
ਉਹ ਸਾਡੀਆਂ ਕਾਫੀ ਖਾਦਾਂ ਅਸੀਂ ਬਾਹਰਲੇ ਮੁਲਕਾਂ ਤੋਂ ਇੰਪੋਰਟ ਕਰ ਰਹੇ ਹਾਂ। ਬੜਾ ਸਮਾਂ ਆ ਗਿਆ ਕਿ ਸਾਨੂੰ ਇਹਦੇ ਬਾਰੇ ਵੀ ਆਪਣੇ ਆਪ ਨੂੰ ਸੈਲਫ ਸਫੀਸ਼ੀਐਂਟ ਕਰਨਾ ਪਊ। ਖਾਦ ਦੇ ਨਾਲ ਨਾਲ ਜਿਹੜਾ ਅਸੀਂ ਬਾਹਰੋਂ ਅਨਾਜ ਜਾਂ ਹੋਰ ਕੁਛ ਦੇਖੋ ਕਈ ਇੰਪੋਰਟ ਕਰਨਾ ਪੈਂਦਾ, ਦਾਲਾਂ ਜਾਂ ਕੋਈ ਹੋਰ ਚੀਜ਼ਾਂ ਇੰਪੋਰਟ ਕਰਨੀਆਂ, ਉਹਦੇ ਵਾਸਤੇ ਵੀ ਸਾਨੂੰ ਸੈਲਫ ਸਫੀਸ਼ੀਐਂਟ ਹੋਣ ਦੀ ਲੋੜ ਹੈ। ਉਹਦੇ ਵਾਸਤੇ ਵੀ ਸਕੀਮਾਂ ਜਿਹੜੀਆਂ, ਨਵੇਂ ਨਵੇਂ ਸਾਧਨ, ਨਵੇਂ ਨਵੇਂ ਉਪਰਾਲੇ ਜਿਹੜੇ ਨੇ ਉਹ ਕਰਨੇ ਬਣਦੇ ਨੇ। ਮੈਂ ਸਮਝਦਾ ਕਿ ਇਹਦੇ 'ਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਦੀ ਬੜੀ ਦੂਰਦ੍ਰਿਸ਼ਟੀ ਸੋਚ ਹੈ। ਜਿਹੜੀ ਧਨ ਧਾਨਿਆ ਸਕੀਮ ਹੈ ਉਹਦਾ ਮੁੱਖ ਕਾਰਨ ਵੀ ਇਹ ਹੈ ਕਿ ਅਸੀਂ ਐਸੇ ਉਪਰਾਲੇ ਕਰ ਰਹੇ ਨੇ ਜਿਹਦੇ ਨਾਲ ਪ੍ਰੋਡਕਸ਼ਨ ਵੀ ਵਧੇ, ਸਾਡੀ ਲਾਗਤ ਘਟੇ, ਸਾਡੀ ਕ੍ਰੋਪਿੰਗ ਇੰਟੈਂਸਿਟੀ ਵਧੇ, ਸਾਡੀ ਡਿਵਰਸੀਫਿਕੇਸ਼ਨ 'ਚ ਇੰਪਰੂਵਮੈਂਟ ਆਵੇ, ਸਾਨੂੰ ਉਹ ਚੀਜ਼ਾਂ ਆਪਾਂ ਪੈਦਾ ਕਰੀਏ ਜਿਨ੍ਹਾਂ ਦੀ ਮਾਰਕੀਟ ਜ਼ਿਆਦਾ ਲੋੜ ਹੈ। ਝੋਨਾ ਕਣਕ ਤੋਂ ਇਲਾਵਾ ਅਸੀਂ ਹੋਰ ਫਸਲਾਂ ਦੀ ਨੂੰ ਆਪਾਂ ਅਪਣਾਈਏ। ਇਹ ਸਾਰਾ ਕੁਝ ਇੰਟਰ ਰਿਲੇਟਡ ਹੈ ਬਾਲੀ ਸਾਹਿਬ। ਔਰ ਜਦੋਂ ਅਸੀਂ ਸੈਲਫ ਸਫੀਸ਼ੀਐਂਟ ਦੀ ਗੱਲ ਕਰਨੇ ਆ ਤੇ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਤਾਂ ਮਜ਼ਬੂਤ ਕਰਨਾ ਹੀ ਕਰਨਾ ਹੈ, ਨਾਲ ਦੇ ਨਾਲ ਦੇਸ਼ ਦੀ ਇਕੋਨਮੀ ਮਜ਼ਬੂਤ ਹੁੰਦੀ ਹੈ।
ਹੂੰ
ਉਹ ਚੀਜ਼ਾਂ ਨੂੰ ਅਸੀਂ ਬਾਅਦ 'ਚ ਐਕਸਪੋਰਟ ਕਰ ਸਕਦੇ ਹਾਂ। ਦੇਖੋ ਜਦੋਂ ਅਸੀਂ ਆਪਣੇ ਆਪ ਪੈਦਾਵਾਰ ਕਰਨੇ ਆ ਤੇ ਉਹ ਬਾਹਰਲੇ ਮੁਲਕਾਂ 'ਚ ਵੀ ਭੇਜ ਕੇ ਆਪਣੇ ਆਪ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ ਔਰ ਦੇਸ਼ ਦੀ ਜਿਹੜੀ ਸਾਡੀ ਉੱਨਤੀ ਹੈ, ਤਰੱਕੀ ਹੈ, ਔਰ ਜਿਹੜੀ ਭਾਰਤੀਅਤਾ ਦੀ ਸੋਚ ਹੈ ਕਿ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਤੁਰਨਾ ਹੈ, ਸਾਰਿਆਂ ਦਾ ਜੀ ਧਿਆਨ ਰੱਖਣਾ ਹੈ, ਭਲਾ ਕਰਨਾ ਹੈ, ਉਹ ਵੀ ਇੱਕ ਜਿਹੜੀ ਉਹ ਸਾਹਮਣੇ ਨਜ਼ਰ ਆਉਂਦੀ ਹੈ ਜਦੋਂ ਪ੍ਰਧਾਨ ਮੰਤਰੀ ਇਹ ਸੋਚ ਨੂੰ ਜੱਗ ਜ਼ਾਹਿਰ ਕਰਦੇ ਨੇ।
ਬਿਲਕੁਲ। ਕਿਸਾਨਾਂ ਦੇ ਨਾਲ ਨਾਲ ਪੂਰੇ ਦੇਸ਼ ਦੀ ਤਰੱਕੀ ਇਹਦੇ ਨਾਲ ਜੁੜੀ ਹੁੰਦੀ ਹੈ। ਇੱਕ ਜਿਹੜਾ ਹੋਰ ਸਵਾਲ ਹੈ ਗੁਲਾਟੀ ਜੀ, ਕਿ ਪ੍ਰਧਾਨ ਮੰਤਰੀ ਜੀ ਨੇ ਭਾਰਤ ਸਰਕਾਰ ਵੱਲੋਂ ਜਿਹੜੀ ਕਿਸਾਨਾਂ ਲਈ ਚਲਾਈਆਂ ਗਈਆਂ ਯੋਜਨਾਵਾਂ ਨੇ, ਜਿਵੇਂ ਕਿ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਜਾਂ ਹੋਰ ਪ੍ਰੋਜੈਕਟ ਹੈਗੇ ਨੇ ਜਿਹੜੇ ਕਿਸਾਨਾਂ ਵਾਸਤੇ ਜਾਂ ਕਿਸਾਨੀ ਵਾਸਤੇ ਬਣੇ ਹੋਏ ਨੇ, ਉਹਨਾਂ ਰਾਹੀਂ ਕਿਸਾਨਾਂ ਵਿੱਚ ਵਧੇਰੇ ਆਤਮ ਵਿਸ਼ਵਾਸ ਆਉਂਦਾ ਹੈ।
ਜੀ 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 ਜੀ
ਉਹਨਾਂ ਇਸ ਬਾਰੇ ਦੱਸੋ ਕਿ ਕਿਸ ਤਰ੍ਹਾਂ ਕਿਸਾਨ ਉਹਨਾਂ ਦਾ ਫਾਇਦਾ ਚੁੱਕ ਸਕਦੇ ਨੇ, ਆਪਣੇ ਆਪ ਨੂੰ ਆਤਮ ਨਿਰਭਰ ਕਰ ਸਕਦੇ ਨੇ।
ਬਿਲਕੁਲ ਬਿਲਕੁਲ ਬਾਲੀ ਸਾਹਿਬ, ਮੈਂ ਸਮਝਦਾ ਕਿ ਸਲੂਟ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਸੋਚ ਨੂੰ ਕਿ ਆਪਾਂ ਪੀਐਮ ਕਿਸਾਨ ਦੀ ਗੱਲ ਕਰੀਏ। ਅੱਜ ਇਹ ਸਕੀਮ ਕਹਿਣ ਨੂੰ ਤੇ ਛੇ ਹਜ਼ਾਰ ਰੁਪਈਆ ਆਪਾਂ ਸਾਲ ਦਾ ਕਿਸਾਨ ਦੇ ਖਾਤੇ 'ਚ ਪਾਉਂਦੇ ਹਾਂ, ਤੇ ਤੁਸੀਂ ਯਕੀਨ ਮੰਨੋ ਹੁਣ ਤੱਕ ਅਸੀਂ ਸਾਢੇ ਤਿੰਨ ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਸਾਡੀ ਭਾਰਤ ਸਰਕਾਰ ਦੇ ਚੁੱਕੀ ਹੈ। ਗਿਆਰਾਂ ਕਰੋੜ ਫਾਰਮਰ ਇਹਦੇ ਤੇ ਫਾਇਦਾ ਹੋਇਆ ਹੈ। ਇਹ ਜਿਹੜਾ ਪੈਸਾ ਹੈ ਇਹ ਕਿਸਾਨ ਦੇ ਖਾਤੇ ਜਾਣ ਡਿਆ, ਕਿਸਾਨ ਦੇ ਖਾਤੇ ਸਿੱਧਾ ਜਾਣ ਡਿਆ ਔਰ ਕਿਸਾਨ ਨੂੰ ਦੇਖੋ ਕਿੰਨਾ ਫਾਇਦਾ, ਭਾਵੇਂ ਅਮਾਉਂਟ ਘੱਟ ਏ ਲੇਕਿਨ ਇਹ ਅਮਾਉਂਟ ਇੱਕ ਮਨ 'ਚ ਸੰਤੁਸ਼ਟੀ ਹੁੰਦੀ ਹੈ ਕਿ ਸਰਕਾਰ ਮੇਰੇ ਨਾਲ ਖੜੀ ਹੈ।
ਜੀ ਜੀ।
ਜੇ ਕਿਸਾਨ ਨੇ ਕੋਈ ਸੀਡ ਲੈਣਾ ਹੈ ਜਾਂ ਕਿਸਾਨ ਨੇ ਕੋਈ ਸਪਰੇਅ ਵਾਸਤੇ ਕੋਈ ਚੀਜ਼ ਖਰੀਦਣੀ ਹੈ ਜਾਂ ਉਹਨੇ ਕੋਈ ਹੋਰ ਟੈਕਨੀਕ ਹਾਸਲ ਕਰਨੀ ਹੈ, ਤੇ ਮੈਂ ਸਮਝਦਾ ਕਈ ਵਾਰੀ ਇਹ ਪੈਸੇ ਬੜੀ ਪ੍ਰਭਾਵਸ਼ਾਲੀ ਸਾਬਤ ਹੁੰਦੇ ਨੇ ਔਰ ਕਿਸਾਨਾਂ ਨੂੰ ਸਿੱਧੇ ਮਿਲਣੇ, ਮੈਂ ਕਹਿੰਦਾ ਬੜੀ ਵੱਡੀ ਗੱਲ ਹੈ। ਔਰ ਅੱਜ ਸਾਡੇ ਦੇਸ਼ ਦਾ, ਸਾਡੇ ਸੂਬੇ ਦਾ ਕਿਸਾਨ ਜਿਹੜਾ ਹੈ ਉਹ ਇਸ ਸਕੀਮ ਦਾ ਫਾਇਦਾ ਉਠਾਉਣ ਡਿਆ। ਕਾਫੀ ਕਿਸਾਨਾਂ ਨੇ ਆਪਣਾ ਨਾਂ ਐਨਰੋਲ ਕੀਤਾ, ਫੈਮਲੀਆਂ ਨੇ ਐਨਰੋਲ ਕੀਤਾ ਔਰ ਬੜਾ ਫਾਇਦਾ ਕਿਸਾਨਾਂ ਨੂੰ ਹੋਣ ਡਿਆ। ਔਰ ਇਹਦੇ 'ਚ ਸਭ ਤੋਂ ਜਿਹੜੀ ਮੁੱਢਲੀ ਸੋਚ ਜਿਹੜੀ ਤੁਸੀਂ ਆਪ ਹੀ ਦੱਸੀ ਹੈ, ਕਿਸਾਨਾਂ ਦੇ ਵਿੱਚ ਸਵੈ ਵਿਸ਼ਵਾਸ ਪੈਦਾ ਕਰਨਾ, ਕਿ ਉਹਨਾਂ 'ਚ ਵਿਸ਼ਵਾਸ ਪੈਦਾ ਹੋਵੇ ਕਿ ਅਸੀਂ ਦੇਖੋ ਜੀ ਅਸੀਂ ਵੀ ਇਸ ਦੇਸ਼ ਨਾਲ ਤੁਰ ਰਹੇ ਹਾਂ ਤੇ ਸਾਨੂੰ ਦੇਸ਼ ਵੱਲੋਂ ਕੁਝ ਮਿਲਣ ਡਿਆ।
ਜੀ ਜੀ।
ਇਸੇ ਤਰ੍ਹਾਂ ਮਾਨ ਧਨ ਯੋਜਨਾ ਹੈ, ਇਹਦੇ ਵਿੱਚ ਹੀ ਬੜਾ ਦੇਖੋ ਕਿਸਾਨ ਵਾਸਤੇ ਮਾਨ ਧਨ ਦਾ ਇੱਕ ਐਸਾ ਫਾਰਮੂਲਾ ਵਿਕਸਿਤ ਹੋਇਆ ਜਿਹਦੇ ਨਾਲ ਕਿਸਾਨ ਨੂੰ ਮਹਿਸੂਸ ਹੋਵੇ ਕਿ ਮੇਰਾ ਮਾਣ ਹੋਣ ਡਿਆ। ਉਹਦੇ 'ਚ ਜਿਹੜੇ ਸਮਾਲ ਤੇ ਮਾਰਜਨਲ ਫਾਰਮਰ ਨੇ ਬਾਲੀ ਸਾਹਿਬ, ਉਹ ਤਕਰੀਬਨ ਪੱਚੀ ਲੱਖ ਫਾਰਮਰ ਇਹਦਾ ਫਾਇਦਾ ਉਠਾ ਚੁੱਕੇ ਨੇ। ਸੱਠ ਸਾਲ ਤੋਂ ਵੱਧ ਕਿਸਾਨਾਂ ਵਾਸਤੇ ਤਿੰਨ ਹਜ਼ਾਰ ਰੁਪਏ ਪਰ ਮੰਥ ਇਹਦਾ ਫਾਇਦਾ ਕਿਸਾਨ ਨੂੰ ਹੋਣ ਡਿਆ। ਸੋ ਅਜਿਹੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਕਿਸਾਨਾਂ ਵਾਸਤੇ ਇੱਕ ਵਕਤ ਸਿਰ ਉਹਦੀ ਸਹਾਇਤਾ ਵਾਸਤੇ ਵੀ ਤੇ ਉਹਦੇ ਵਿੱਚ ਮਾਣ ਦੇ ਵਿੱਚ ਜਾਂ ਨਾਂ ਨਾਂ ਤੇ ਹੀ ਜ਼ਾਹਰ ਹੈ ਕਿਸਾਨ ਦਾ ਮਾਣ ਵਧਾਉਣਾ, ਕਿਸਾਨ ਨੂੰ ਦੇਸ਼ ਦੇ ਮੁੱਖ ਧਾਰਾ ਨਾਲ ਜੋੜ ਕੇ ਰੱਖਣਾ, ਜਕੜ ਕੇ ਰੱਖਣਾ। ਜੁੜਿਆ ਤੇ ਹੋਇਆ ਹੀ ਕਿਸਾਨ, ਲੇਕਿਨ ਉਹਨੂੰ ਇੱਕ ਐਸੀ ਜੱਫੀ ਪਾ ਕੇ ਰੱਖਣਾ ਤਾਂ ਕਿਸਾਨ ਜਿਹੜਾ ਉਹ ਸਾਡੇ ਦੇਸ਼ ਦੇ ਵਿਕਾਸ ਵਾਸਤੇ ਸ਼ਾਨਾ ਬਸ਼ਾਨਾ ਆਪਣਾ ਪੂਰਾ ਯੋਗਦਾਨ ਦੇਵੇ। ਦੇਖੋ punjab ਵੀ ਸ਼ਾਨਾ ਬਸ਼ਾਨਾ ਨਾਲ ਚੱਲਣ ਡਿਆ। ਅਸੀਂ ਸਿਰਫ ਡੇਢ ਫੀਸਦ ਰਕਬੇ ਚੋਂ ਬਾਲੀ ਸਾਹਿਬ ਪੂਰੇ ਦੇਸ਼ ਦਾ ਦਸ ਪਰਸੈਂਟ ਚੌਲ, ਚੌਦਾਂ ਪਰਸੈਂਟ ਕਣਕ ਪੈਦਾ ਕਰ ਰਹੇ ਹਾਂ, ਇਕੱਤੀ ਪਰਸੈਂਟ ਅਸੀਂ ਰਾਈਸ ਦੀ ਕੰਟਰੀਬਿਊਸ਼ਨ ਦੇਸ਼ ਦੇ ਰਹੇ ਹਾਂ ਸੈਂਟਰਲ ਪੂਲ 'ਚ, ਛਿਆਲੀ ਪਰਸੈਂਟ ਅਸੀਂ ਕਣਕ ਦੀ ਪੈਦਾਵਾਰ ਦੀ ਆਪਣੀ ਟੋਟਲ ਪੈਦਾਵਾਰ ਦੀ ਕੰਟਰੀਬਿਊਸ਼ਨ ਦੇਣ ਡਏ ਹਾਂ।
ਬਿਲਕੁਲ ਬਿਲਕੁਲ।
ਸਿਰਫ ਡੇਢ ਫੀਸਦ ਸਾਡੇ ਕੋਲ ਰਕਬਾ ਜੀ ਪੂਰੇ ਦੇਸ਼ ਦਾ। ਸੋ punjab ਜਿਹੜਾ ਹੈ ਉਹ ਹਮੇਸ਼ਾ ਦੇਸ਼ ਦੇ ਨਾਲ ਖੜਾ ਹੈ ਔਰ ਦੇਸ਼ ਦੇ ਨਾਲ, ਦੇਸ਼ ਦਾ ਤਾਜ ਮੈਂ ਸਮਝਦਾ punjab ਹੈ ਔਰ ਖੇਤੀ ਦੇ ਨੂੰ ਕਹਿੰਦੇ ਆਪਾਂ ਫੂਡ ਬਾਉਲ ਆਫ ਇੰਡੀਆ ਵੀ ਕਿਹਾ ਜਾਂਦਾ ਹੈ।
ਹੂੰ।
ਸੋ ਗੱਲ ਇਹ ਹੈ ਕਿ ਸਾਰਾ ਕੁਝ ਸਾਰੇ ਰਾਜ ਜਦੋਂ ਮਿਲ ਕੇ ਕੰਮ ਕਰਦੇ ਨੇ ਤੇ ਫਿਰ ਗਣਰਾਜਿਆ ਬਣਦਾ, ਫਿਰ ਸਾਡਾ ਦੇਸ਼ ਤਰੱਕੀ ਕਰਦਾ ਔਰ ਉਹ ਤਰੱਕੀ ਜਿਹੜੀ ਹੈ ਆਪਾਂ ਪ੍ਰਧਾਨ ਮੰਤਰੀ ਦੇ ਸੰਬੋਧਨ ਤੋਂ ਆਪਾਂ ਨੂੰ ਨਜ਼ਰ ਆਉਣ ਰਹੀ ਹੈ।
ਜੀ ਜੀ ਜੀ। ਇੱਕ ਜਿਹੜੀ ਗੱਲ ਬਹੁਤ ਅੱਛੀ ਪ੍ਰਧਾਨ ਮੰਤਰੀ ਜੀ ਨੇ ਕਿਸਾਨਾਂ ਦੀ ਸੁਰੱਖਿਆ ਲਈ ਉਹਨਾਂ ਨੇ ਕਿਹਾ ਸੀ ਕਿ ਉਹ ਇੱਕ ਦੀਵਾਰ ਵਾਂਗੂ ਖੜੇ ਨੇ।
भारत के किसान, भारत के मछुआरे, भारत के पशुपालक, उनसे जुड़ी किसी भी अहितकारी नीति के आगे मोदी दीवार बन के खड़ा है। भारत अपने किसानों, अपने पशुपालकों, अपने मछुआरों के संबंध में कभी भी कोई समझौता नहीं स्वीकार करेगा।
ਬਹੁਤ ਬਹੁਤ ਧੰਨਵਾਦ ਗੁਲਾਟੀ ਜੀ ਤੁਹਾਡਾ, ਜੋ ਤੁਸੀਂ ਇੰਨੀਆਂ ਜਾਣਕਾਰੀਆਂ ਸਾਡੇ ਨਾਲ ਸਾਂਝੀ ਕੀਤੀਆਂ ਨੇ ਪ੍ਰਧਾਨ ਮੰਤਰੀ ਜੀ ਦੇ ਭਾਸ਼ਣ ਬਾਰੇ, ਵਿਸ਼ੇਸ਼ ਤੌਰ ਤੇ ਜਿਹੜਾ ਉਹਨਾਂ ਨੇ ਖੇਤੀਬਾੜੀ ਬਾਰੇ ਸਾਰੀ ਗੱਲ ਕਹੀ ਹੈ।
ਜੀ
ਅਸੀਂ ਫੇਰ ਤੁਹਾਡੇ ਨਾਲ ਜੁੜਾਂਗੇ ਕਿਸੇ ਹੋਰ ਮੁੱਦੇ ਨੂੰ ਲੈ ਕੇ।
ਜੀ ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ ਗੁਲਾਟੀ ਜੀ ਤੁਹਾਡਾ। ਜੈ ਹਿੰਦ।